ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪਿੰਡ ਜਖ਼ਵਾਲੀ ਦੀ ਮੋਟਰ ਦੀ ਕਈ ਸਾਲਾਂ ਤੋਂ ਜਾਂ ਕਈ ਮਹੀਨਿਆਂ ਤੋਂ ਲਾ ਲਓ ਦਿੱਕਤ ਆ ਰਹੀ ਸੀ ਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਤੇ ਸਾਡੀ ਪੰਚਾਇਤ, ਸਰਦਾਰ ਗੁਰਦੀਪ ਸਿੰਘ ਸਰਪੰਚ, ਨਰੰਗ, ਮੋਨੂ ਤੇ ਸੁਰਿੰਦਰ ਕੌਰ, ਬਲਜੀਤ ਕੌਰ, ਸਮੂਹ ਪੰਚਾਇਤ ਦੇ ਸਹਿਯੋਗ ਨਾਲ ਅੱਜ ਅਸੀਂ ਨੇ ਮੋਟਰ ਪਾਈ ਆ। ਤੇ ਬਾਕੀ ਸਰਪੰਚ ਸਾਹਿਬ ਦੇ ਸੁਣਦੇ ਵਿਚਾਰ, ਕਈਆਂ ਨੇ ਕੀ ਕੀ ਕਮੈਂਟ ਕਰਿਆ ਸਾਡੇ ਤੇ, ਕਿੱਦਾਂ ਦੀਆਂ ਗੱਲਾਂ ਕਰਦੇ ਆ। ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਪਹਿਲਾਂ ਤਾਂ ਅਸੀਂ ਸਮੂਹ ਨਗਰ ਨਿਵਾਸੀਆਂ ਤੋਂ ਮਾਫੀ ਮੰਗਦੇ ਹਾਂ, ਗਲਤੀ ਮੰਨਦੇ ਹਾਂ ਜੀ। ਗੱਲ ਮੁਕਾਓ ਵੀ ਜਿਹੜੀ ਮੋਟਰ ਦੇ ਆਉਣ 'ਚ ਦੇਰੀ ਹੋਈ, ਦੇਰੀ ਇਹ ਵੀ ਕੋਈ ਕਾਰਨ ਤੇ ਦੇਰੀ ਦੇ ਕਾਰਨ ਇਹ ਤੇ ਵੀ ਦੋ ਛੁੱਟੀਆਂ ਪੈ ਗਈਆਂ, ਸ਼ਨੀਵਾਰ ਤੇ ਐਤਵਾਰ, ਉਹ ਟਰਾਂਸਪੋਰਟ ਦਾ ਪ੍ਰਬੰਧ ਨਾ ਹੋ ਸਕਿਆ। ਇਹ ਮੋਟਰ ਆਪਾਂ ਜੇ ਉਸੇ ਨੂੰ ਪਾਉਂਦੇ ਤਾਂ ਉਹ ਦੂਜੇ ਦਿਨ ਹੀ ਪੈ ਜਾਂਦੀ, ਪਰ ਇਹ ਆ ਵੀ ਜੇ ਆਪਾਂ ਉਸੇ ਨੂੰ ਬਣਾ ਕੇ ਪਾਉਂਦੇ ਤਾਂ ਇਹ ਮੋਟਰ ਦੀ ਘੋਲ ਹੋ ਜਾਣੀ ਜਿਹੜੀ ਹੁਣ ਪਾਈ ਆ। ਹੁਣ ਆਪਾਂ ਜੋ ਪ੍ਰੋਪਰ ਇਹਦੀ ਮੋਟਰ ਹੈ ਟੈਂਕੀ ਦੀ, ਉਹ ਮੋਟਰ ਪਾਈ ਹੈ, ਟੈਕਸੋਨ ਦੀ ਮੋਟਰ ਹੈ, ਟੈਕਸੋਨ ਦੀ ਤਾਰ ਹੈ, ਟੈਕਸੋਨ ਦਾ ਸਟਾਰਟਰ ਆ। ਜਿਹੜਾ ਨਗਰ ਨੂੰ ਸਾਡੇ ਪਿੱਛੇ ਥੋੜ੍ਹੀ ਜਿਹੀ ਦਿੱਕਤ ਦਾ ਸਾਹਮਣਾ ਕਰਨਾ ਪਿਆ, ਅਸੀਂ ਉਹ ਮਾਫੀ ਮੰਗਦੇ ਹਾਂ, ਕਿਉਂਕਿ ਪਤਾ ਕੀ ਆਪਾਂ ਚਲੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਪੰਚਾਇਤ ਨੇ ਸਾਰੀ ਨੇ, ਬੜੀ ਸਹਿਯੋਗ ਰੱਖਿਆ ਸਾਰੀ ਪੰਚਾਇਤ ਨੇ ਵੀ ਆਪਾਂ ਟੈਂਕ ਵੀ ਚਲਾਏ ਪਾਣੀ ਦੇ, ਦੋ ਟੈਂਕ ਚੱਲਦੇ ਰਹੇ ਵੀ ਚਲੋ ਭਾਈ ਸਾਹਿਬ ਨੂੰ ਸਹੂਲਤ ਮਿਲੇ, ਪਰ ਫਿਰ ਵੀ ਚਲੋ ਅਸੀਂ ਉਸ ਚੀਜ਼ ਦੀ ਮਾਫੀ ਮੰਗਦੇ ਹਾਂ ਵੀ ਭਾਈ ਸਾਡੀ ਗਲਤੀ ਹੈ, ਗਲਤੀ ਦੇ ਕਾਰਨ ਸਾਡੇ ਲੇਟ ਹੋ ਗਈ, ਐਂ ਲੱਗ ਚੱਲੀ। ਪਰ ਲੋਕ ਆਪਣੇ ਕਮੈਂਟ ਮਾਰਦੇ ਹਟਦੇ ਨਹੀਂ ਹਨ। ਕੁਝ ਲੋਕਾਂ ਨੇ ਇਹ ਵੀ ਕਿਹਾ ਤੇ ਵੀ ਮੇਰੇ ਘਰੇ 10-20 ਬੰਦੇ ਇਕੱਠੇ ਹੋ ਕੇ ਆ ਜਾਓ, ਮੈਂ ਮੋਟਰ ਪਾ ਦਵਾਂ। ਪਰ ਅਸੀਂ ਉਹਨਾਂ ਵੀਰਾਂ ਨੂੰ ਇਹ ਗੱਲ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਵੀਰੋ ਬੇਨਤੀ ਆ, ਕੋਈ ਵੀ ਬੰਦਾ ਜਿਹੜਾ ਸੇਵਾ ਕਰਨਾ ਚਾਹੁੰਦਾ, ਸਾਡੀ ਪੰਚਾਇਤ ਵੱਲੋਂ ਖੁੱਲ੍ਹਾ ਸੱਦਾ। ਉਹ ਕਿਤੇ ਵੀ ਕੁਛ ਵੀ, ਜਿਹਨੇ ਇੱਥੇ ਜਿੰਮ ਲਾਉਣੀ ਆ ਜਿੰਮ ਲਾ ਦਿਓ, ਜਿਹਨੇ ਮੋਟਰ ਪਾਉਣੀ ਆ ਮੋਟਰ ਪਾ ਦਿਓ, ਸਾਡੇ ਵੱਲੋਂ ਤਾਂ ਵੀਰੇ ਖੁੱਲ੍ਹਾ ਸੱਦਾ। ਅਸੀਂ ਆਪਣਾ ਨਾਂ ਹੀ ਨਹੀਂ ਕਰਾਉਣਾ, ਅਸੀਂ ਉਹਦਾ ਬੜੇ ਮੋਟੇ ਅੱਖਰਾਂ 'ਚ ਨਾਂ ਲਿਖ ਕੇ ਲਾਵਾਂਗੇ ਆ ਭਾਈ ਫਲਾਣੇ ਬੰਦੇ ਨੇ ਸਾਡਾ ਸਹਿਯੋਗ ਦਾ ਸੇਵਾ ਕਰੀ, ਅਸੀਂ ਉਹਦਾ ਧੰਨਵਾਦ ਵੀ ਕਰਾਂਗੇ ਨਾਲ, ਪਰ ਅਸੀਂ ਨਾਂ ਨਹੀਂ ਕਰਾਉਣਾ।
ਸਾਡਾ ਸਹਿਯੋਗ ਦਿੱਤਾ,
ਨਾਂ ਕਰਾਉਣ ਵਾਲੇ ਬੰਦੇ ਦੇਖੋ ਉੱਥੇ ਹੀ ਰਹਿ ਜਾਂਦੇ ਨੇ, ਗੱਲਾਂ ਦਾ ਫਾਇਦਾ ਨਹੀਂ ਕੋਈ ਜਿਹੜੇ ਹੁੰਦੇ ਆ ਵੀ ਮੈਂ ਕਰ ਦੂੰ ਉਹ ਕਰ ਦੂੰ, ਗੱਲਾਂ ਇਹਦਾ ਇੱਕ ਦਿਖਾਵੇ ਨੇ ਵੀ ਮੇਰੇ ਘਰ ਆ ਜਾਓ, ਇਕੱਠੇ ਹੋ ਕੇ ਆ ਜਾਓ। ਦੂਆ ਨੰਬਰ ਅਸੀਂ ਸੰਗਤ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਯਾਰ ਕੋਸ਼ਿਸ਼ ਕਰਿਆ ਕਰੋ ਵੀਰੇ ਵੀ ਪਾਣੀ ਦੀ ਕਦਰ ਕਰੋ। ਜੇ ਧਰਤੀ 'ਚੋਂ ਪਾਣੀ ਮੁੱਕ ਗਿਆ ਵੀਰੇ, ਸਾਰੀ ਖਤਮ ਕਹਾਣੀ ਹੈ, ਤਾਂ ਸਾਰੇ ਦੇਖੋ ਆਪਾਂ ਨੂੰ ਪਤਾ ਇਹ ਚੱਲੇ ਰਿਹਾ ਵੀ ਧਰਤੀ ਦਾ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ। ਜੇ ਅਸੀਂ ਅੱਜ ਪਾਣੀ ਨੂੰ ਸਾਂਭਾਂਗੇ ਤਾਂ ਸਾਡਾ ਬਚਾਅ ਹੋ ਜਾਊਗਾ। ਹੁਣ ਜਿਵੇਂ 7, 5, 6 ਦਿਨ ਲੰਘ ਗਏ, ਚਲੋ ਮੋਟਰ ਨੂੰ ਮੇਰੀ ਗੱਲ ਹਰ ਇੱਕ ਨੇ ਬੰਦੇ ਨੇ ਪਾਣੀ ਸੰਕੋਚ ਨਾਲ ਵਰਤਿਆ। ਕਿਉਂ ਵਰਤਿਆ? ਕਿਉਂਕਿ ਪਾਣੀ ਦੀ ਦਿੱਕਤ ਆਈ। ਪਾਣੀ ਉਹਨਾਂ ਨੇ ਉਨਾ ਹੀ ਭਰਿਆ ਟੈਂਕੀ 'ਚੋਂ, ਕਿਸੇ ਨੂੰ 20 ਲੀਟਰ ਚਾਹੀਦਾ ਤਾਂ ਉਹਨੇ 20 25 ਉਹ ਭਰਿਆ, ਜਿਹਨੂੰ 50 ਚਾਹੀਦਾ ਤਾਂ ਉਹਨੇ 50 ਹੀ ਭਰਿਆ। ਹੁਣ ਵੀ ਸੰਕੋਚ ਨਾਲ ਵਰਤਿਆ ਗਿਆ ਨਾ।
ਬਿਲਕੁਲ ਜੀ।
ਹਾਂ, ਇਹੀ ਬੇਨਤੀ ਹੈ ਵੀ ਹੁਣ ਮੇਰੀ ਗੱਲ ਚਲੋ ਚੱਲ ਪਈ ਤੁਹਾਡੀ, ਇਹ ਦੇਖੋ ਤੁਹਾਡਾ ਕੰਮ ਆ, ਤੁਹਾਡੀ ਟੈਂਕੀ ਆ, ਤੁਹਾਡਾ ਹੀ ਸਭ ਕੁਛ ਆ, ਅਸੀਂ ਵੀ ਤੁਹਾਡੇ ਚੁਣੇ ਪਏ ਆ, ਤੁਹਾਡੇ ਚੁਣੇ ਪਏ, ਤੁਹਾਡੇ ਵਿੱਚੋਂ ਆ, ਸਭ ਕੁਝ ਤੁਹਾਡੇ ਆ।
ਅਸੀਂ ਨਹੀਂ ਕਹਿੰਦੇ ਤੁਸੀਂ ਸਾਡੇ ਨਾਲ ਨਹੀਂ, ਅਸੀਂ ਤੁਹਾਡੇ ਨਾਲ ਆ। ਜੇ ਤੁਸੀਂ ਹੋ ਤਾਂ ਅਸੀਂ ਆ। ਵੀ ਬੇਨਤੀ ਆ ਵੀ ਮੇਰਾ ਵੀਰ ਸਾਰੇ ਪਾਣੀ ਸੰਕੋਚ ਨਾਲ ਵਰਤੋ। ਅਸੀਂ ਤਾਂ ਇੱਥੇ ਤੱਕ ਵੀ ਆ ਵੀ ਪੰਚਾਇਤ ਦੀ ਦੇਖੋ, ਸਾਰੇ ਪੰਚਾਇਤ ਖੜੀ ਆ ਨਗਰ ਦੀ, ਦੇਖੋ ਸਾਰੇ ਖੜੇ ਵੀਰ। ਵੀ ਅਸੀਂ ਤਾਂ ਕਹਿੰਦੇ 24 ਘੰਟੇ ਸਾਤੇ ਸਹੂਲਤ ਲੈ ਲਓ, 24 ਘੰਟੇ ਆਪਾਂ ਪਾਣੀ ਛੱਡ ਦਈਏ। ਆਪਣੇ ਆਪਣੇ ਘਰਾਂ ਬਾਹਰ ਲਾ ਲਓ, ਮੇਰੀ ਗੱਲ 24 ਘੰਟੇ ਟੂਟੀ ਖੁੱਲੂਗੀ।
ਮੂੰਹ ਬੰਦ ਰੱਖੋ ਟੂਟੀਆਂ ਦੇ ਸਾਰੇ।
ਜਦ ਮਰਜ਼ੀ ਖੋਲੋ, ਮੂੰਹ ਲਾਓ ਆਪਣੇ ਆਪਣੇ, ਜਦ ਮਰਜ਼ੀ ਖੋਲੋ, ਤੁਹਾਨੂੰ ਪਾਣੀ ਮਿਲੂਗਾ। ਪਾਣੀ ਚਾਹੀਦਾ ਆਪਾਂ ਤਾਂ।
ਬਿਲਕੁਲ ਜੀ।
ਵੀ ਆਪਣਾ ਪਾਣੀ ਲਾਓ। ਪਰ ਇਹ ਆ ਵੀ ਜੇ ਨਹੀਂ ਵੀ ਲੈਣਾ ਤਾਂ ਮੇਰੀ ਗੱਲ ਸੁਣੋ, ਅਸੀਂ ਹੁਣ ਇਹ ਆ ਵੀ ਬੇਨਤੀ ਕਰਦੇ ਹਾਂ, ਟਾਈਮ ਰੱਖਤਾ ਤਾ 6 ਤੋਂ 7:30 ਸਵੇਰੇ, 6 ਤੋਂ 7:30 ਸ਼ਾਮ ਨੂੰ, ਵੀ 3 ਘੰਟੇ ਟੂਟੀ ਆਉਣਾ ਵੀਰੋ, ਆਪਣਾ ਸੰਕੋਚ ਨਾਲ ਪਾਣੀ ਵਰਤੋ, ਆਪਣੇ ਟੂਟੀਆਂ ਬੰਦ ਕਰੋ। ਸਾਰਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਪੰਚਾਇਤ ਵੱਲੋਂ ਵੀ ਇਹਦੀ ਪੂਰੀ ਤੇ ਪੂਰੀ ਕੋਸ਼ਿਸ਼ ਕਰੋ ਇਹਨੂੰ ਬੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਨਰੰਗ ਜੀ? ਠੀਕ ਹੈ ਜੀ। ਮੋਨੂ ਠੀਕ ਹੈ ਜੀ?
ਠੀਕ ਹੈ ਜੀ।
ਬੋਲ, ਬੋਲ, ਬੋਲ।
ਠੀਕ ਹੈ ਜੀ,
ਕੋਈ ਸੁਝਾਅ ਦੱਸੋ ਹੋਰ? ਪਾਣੀ ਬੰਦ ਕਰਨ ਬਾਰੇ ਕਹਿ ਦਿਓ।
ਪਿੰਡ ਮੂਹਰੇ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀਰੇ, ਹੱਥ ਬੰਨ੍ਹ ਕੇ, ਹੈ ਨਾ, ਪਾਣੀ ਨੂੰ ਲੋੜ ਅਨੁਸਾਰ ਵਰਤਿਆ ਜਾਵੇ, ਪਾਣੀ ਦੀ ਦੁਰਵਰਤੋਂ ਨਾ ਕਰੀ ਜਾਵੇ। ਆਪਣਾ ਫਰਜ਼ ਸਮਝ ਕੇ ਆਪਾਂ ਆਪਣੇ ਜਿਹੜਾ ਟੂਟੀਆਂ ਦੇ ਮੂੰਹ ਲਾਈਏ, ਠੀਕ ਹੈ ਕਿ ਨਹੀਂ? ਪਾਣੀ ਦੀ 24 ਘੰਟੇ ਸਹੂਲਤ ਲੈ ਸਕਦੇ ਹੋ ਤੁਸੀਂ ਇਹ ਕੰਮ ਕਰਕੇ। ਬਾਕੀ ਧੰਨਵਾਦ ਆ ਬਾਕੀ ਸਾਰਿਆਂ ਦਾ, ਸਹਿਯੋਗ ਦਿਆ ਕਰੋ ਇਹੋ ਜਿਹੇ ਕੰਮ ਦੇ ਵਿੱਚ, ਗੱਲਾਂ ਨਾ ਬਣਾਇਆ ਕਰੋ। ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀ ਇਹੋ ਜਿਹਾ ਕੰਮ ਬੰਦਾ ਜਾਣ ਕੇ ਨਹੀਂ ਕਰਦਾ ਹੁੰਦਾ, ਸਮਾਂ ਲੱਗ ਜਾਂਦਾ ਹੈ, ਕੋਈ ਚੰਗਾ ਕੰਮ ਕਰਨ ਉਹਨੂੰ ਸਮਾਂ ਲੱਗਦਾ ਹੀ ਹੁੰਦਾ।
ਹੁਣ ਇਹ ਚੰਗਾ ਹੀ ਆ, ਅਸਲ ਦੇ ਵਿੱਚ ਜਿਹੜੀ ਪਹਿਲੀ ਮੋਟਰ ਤੀ, ਉਹ ਮੋਟਰ ਹੀ ਨਹੀਂ ਤੀ ਇਹਦੀ।
ਹਾਂ।
ਉਹਨੂੰ ਅਸਲ ਵਿੱਚ ਜੀ ਪਤਾ ਕੀ ਸੀ, ਜਿਹੜੀ ਪਹਿਲੀ ਮੋਟਰ, ਇਹਦੀ ਮੋਟਰ ਸੀ ਅਸਲੀ, ਉਹ ਮੋਟਰ ਸਾਨੂੰ ਨਹੀਂ ਪਤਾ ਕਿਹਨੇ ਉਰਾਂ ਪਰਾਂ ਕਰੀ ਹੈ। ਦੇਖੋ, ਅਸੀਂ ਐਵੇਂ ਕਿਤੇ ਇਲਜ਼ਾਮ ਲਾਈਏ, ਅਸੀਂ ਨਹੀਂ ਲਾਉਂਦੇ ਕਿਤੇ। ਕਿਹੜੀ ਪੰਚਾਇਤ ਨੇ ਕਰੀ ਆ, ਕਿਹਨੇ ਕਰੀ ਉਹ। ਉਹ ਮੋਟਰ ਉਰਾਂ ਪਰਾਂ ਹੋਈ, ਇਹ ਤਿੰਨ ਸਟੇਜ ਦੀ ਮੋਟਰ ਤੀ। ਇਹ ਮੋਟਰ ਕਿਹੜੀ ਹੈ? ਮੋਟਰ ਉਹ ਹੈ ਜਿਹੜੀ ਇਹ ਖੇਤਾਂ 'ਚ ਪਾਣੀ ਕੱਢਦੀ ਆ ਜੀ। ਨਾ ਕਿ ਟੈਂਕੀ ਵਾਲੀ ਮੋਟਰ ਹੈ ਜਿਹੜੀ ਹੁਣ ਪਾਈ ਹੋਈ ਹੈ। ਇਹਨੂੰ ਅਸੀਂ ਹੁਣ ਇਸੇ ਕਰਕੇ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨੂੰ ਵੀ ਜੇ ਬਣਾ ਕੇ ਪਾਤੀ ਵੀ ਸਾਤੇ ਫੇਰ ਉਹੀ ਗਲਤੀ ਹੋਣੀ।
ਘੋਲ ਹੋ ਜਾਣੀ ਆ।
ਇਹਦਾ ਫੇਰ ਵੀ 5-7 ਹਜ਼ਾਰ ਰੁਪਏ ਸਾਡਾ ਬੇਕਾਰ ਜਾਣਾ ਤਾ। ਵੀ ਇਸੇ ਕਰਕੇ ਕੋਸ਼ਿਸ਼ ਕਰੀ ਵੀ ਜਿਹੜੀ ਇਹਦੀ ਟੈਂਕੀ ਦੀ ਮੋਟਰ ਆ, ਅਸੀਂ ਉਹੀ ਟੈਂਕੀ ਦੀ ਮੋਟਰ ਮੰਗਾਈ ਹੁਣ ਵੀ ਜਿਹੜੀ ਪੈਂਦੀ ਇਹਦੇ ਅਸਲੀ। ਹੁਣ ਇਹ ਅੱਠ ਸਟੇਜ ਦੀ ਮੋਟਰ ਆ, ਉਹੀ ਮੋਟਰ ਆ ਜਿਹੜੀ ਟੈਂਕੀ 'ਚ ਪਾਣੀ ਉੱਪਰ ਚੜਾਉਂਦੀ ਆ।
ਚੜਾਉਂਦੀ ਹੈ ਜੀ।
ਹਾਂ, ਇਹ ਤਾਂ ਕਰਕੇ ਦੇਰੀ ਹੋਈ ਹੈ, ਜਿਹੜੀ ਬਹੁਤੀ ਦੇਰੀ ਹੋਈ ਹੈ। ਦੇਰੀ ਦਾ ਕਾਰਨ ਵੀ ਇਹੀ ਹੈ ਸਿਰਫ। ਜੇ ਦੂਜੀ ਮੋਟਰ ਪਾਉਣੀ ਤਾਂ ਆਪਣੇ ਕੋਲ ਬਣਾ ਕੇ ਪਾ ਸਕਦੇ ਤੇ ਪੰਡਤਾਂ ਤੋਂ ਵੀ ਲੈ ਕੇ ਪਾ ਸਕਦੇ, ਨਵੀਂ ਪਾਉਣੀ ਹੁੰਦੀ ਜੇ।
ਉਹ ਤਾਂ ਸ਼ਾਮ ਨੂੰ ਹੀ ਚਲਾ ਦਿੰਦੇ ਆਪਾਂ।
ਪਰ ਇਸੇ ਕਰਕੇ ਦੇਰੀ ਹੋਈ ਹੈ ਵੀ ਸਾਰੀ ਸੰਗਤ ਤੋਂ ਅਸੀਂ ਉਹਦੇ ਵਾਸਤੇ ਮਾਫੀ ਮੰਗਦੇ ਹਾਂ। ਵੀ ਹੁਣ ਬੇਨਤੀ ਹੈ ਵੀ ਸਾਰੀ ਸੰਗਤ ਨੂੰ ਇਸੇ ਤਰ੍ਹਾਂ ਸਹਿਯੋਗ ਦਿਆ ਕਰੋ, ਸਹਿਯੋਗ ਦੇ ਕੇ ਕੰਮ ਚੱਲਦੇ ਨੇ। ਜੇ ਆਪਾਂ ਹੁਣ ਗੱਲਾਂ ਬਣਾਉਣਾ, ਗੱਲਾਂ ਬਣਾਉਂਦਾ ਤੁਹਾਨੂੰ ਪਤਾ ਦੁਨੀਆ ਫਿਰਦੀ ਹੈ, ਫਿਰ ਬਣਾਉਂਦੀ ਵੀ ਹੁੰਦੀ ਆ। ਬਣਾਈ ਜਾਵੇ, ਚਲੋ ਦੰਦੀ ਵੀ ਕਿਸੇ ਦਾ ਕਿਉਂ ਨਹੀਂ। ਵੀ ਸਾਰੇ ਸੰਗਤ ਦੇ ਸਹਿਯੋਗ ਨਾਲ ਸਾਰਾ ਕੁਝ ਚੱਲੀ ਜਾਂਦਾ। ਮੇਰਾ ਵੀਰ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਇੱਕ ਇੱਕ ਸਹਿਯੋਗ ਦਿਆ ਕਰੋ ਸਾਂਝੇ ਕੰਮਾਂ 'ਚ। ਇਹ ਕਿਸੇ ਦਾ ਨਹੀਂ, ਸਭ ਦਾ ਯਾਰ, ਨਗਰ ਦਾ ਕੰਮ ਆ ਸਾਰਾ ਨਾ।
ਨਗਰ ਨਾਲ ਆਪਾਂ ਵੀ ਸਾਰੇ ਪਿੰਡ।
ਪੰਚਾਇਤ ਦਾ ਨਹੀਂ, ਅਸੀਂ ਨਗਰ ਨਾਲ ਆ। ਹਾਂ, ਸਾਰਿਆਂ ਨੂੰ ਬੇਨਤੀ ਹੈ, ਵਾਹਿਗੁਰੂ ਜੀ ਕਾ ਖਾਲਸਾ।
ਚਲੋ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਨਵੀਂ ਮੋਟਰ ਪਾਉਣ ਤੋਂ ਬਾਅਦ ਖਵਾਜਾ ਪੀਰ ਬਾਬਾ ਦੇ ਮਿੱਠੇ ਚੌਲਾਂ ਦਾ ਪ੍ਰਸਾਦ ਲਗਾਇਆ ਗਿਆ, ਮੱਥਾ ਟੇਕਿਆ ਗਿਆ।
ਲਓ ਵੀ।
ਖਵਾਜਾ ਵਲੀ ਬਾਬਾ ਸਭ ਦੇ ਅੰਗ ਸੰਗ ਸਹਾਈ ਰਹੇ, ਸਭ ਦੇ ਪਰਦੇ ਢੱਕ ਕੇ ਰੱਖੇ, ਮਾਣ ਸਤਿਕਾਰ ਬਰਕਰਾਰ ਰੱਖੇ।
ਕੋਲ ਕਰ ਲੈ ਮੈਨੂੰ ਪਤਾ।
ਦੋ ਬਾਲਣਾ ਇਕੱਠੇ ਨੇ।
ਹਵਾ ਚੱਲਦੀ ਆ ਪਾਸੇ। ਇੱਧਰ ਕਰਕੇ ਬਾਲ।
ਹਾਂ, ਇੱਥੇ ਬਾਲ ਲੈ, ਥੱਲੇ ਰੱਖ ਲੈ।
ਇੱਟ ਰੱਖ ਲੈ ਚਾਹੇ ਆਲੇ ਦੁਆਲੇ। ਚੱਕ ਲਿਆ। ਆਹ ਰੋੜੇ ਜਿਹੇ।
ਹਾਂ, ਬਸ ਆ ਚੱਕ ਲਿਆ।
ਖੋਲ ਲਾ।
ਇਹ ਨਹੀਂ ਖੜਨੀ ਪਤਾ। ਪੂਰਾ ਲਾ ਦੇ ਭਾਨ, ਇੱਧਰੋਂ ਆਉਂਦੀ ਆ ਹਵਾ।
ਦੋ ਲਾ ਹੋਈਆਂ।
ਲਓ ਜੀ, ਐਤਵਾਰ ਨੂੰ ਅਸੀਂ ਨੇ ਫਿਰ 20-25 ਕਿਲੋ ਚੌਲ ਕਰਾਂਗੇ ਇੱਥੇ ਹੀ। ਜਿਸ ਵੀਰ ਦੀ ਜੋ ਸਰਧਾ ਹੋਊ, ਸਰਪੰਚ ਸਾਹਿਬ ਸਾਡੇ ਨਰੰਗ ਜੀ, ਪੰਚ ਮੋਨੂ, ਹਰਬੰਸ ਫੁੱਫੜ ਸਾਡੇ, ਭਗਵਾਨ ਸਾਰਿਆਂ ਨੇ ਮੱਥਾ ਟੇਕਿਆ ਜੀ।
ਆਇਆ ਯਾਰ, ਫਿਰ ਚੱਲਦਾ ਰਹੀਂ।
ਹੁੰਦਾ ਉਹ ਮਾੜਾ ਜਿਹਾ ਕੱਸ ਕੇ।
ਆਓ ਬੇੜੀ। ਪਾਓ ਚੱਕ ਮਸਾ ਕੋਲੇ।